ਇੱਥੇ ਉਹ ਪਾਵਨ ਪਵਿੱਤਰ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਕਈ ਸੰਗਤ ਸਵਾਲ ਕਰਦੀ ਆ ਵੀ ਗਲਾਸ ਬਦਲਤੇ, ਨਹੀਂ, ਗਲਾਸ ਉਹੀ ਨੇ, ਉਹ ਭੁਰਨ ਲੱਗੇ ਸੀ।
ਬਹੁਤ ਹਾਂਜੀ।
ਪਹਿਲਾਂ ਵੀਰ ਜੀ ਬਾਹਰ ਰੱਖੇ ਹੋਏ ਸੀਗੇ ਅਸੀਂ ਨੇ, ਸਾਰੀ ਸੰਗਤ ਹੱਥ ਲਾ ਕੇ ਦਰਸ਼ਨ ਕਰਦੀ ਸੀ, ਉਹ ਹੁਣ ਭੁਰਨ ਲੱਗੇ।
ਹੂੰ।
ਆਪਾਂ ਨਿਸ਼ਾਨੀਆਂ ਸਾਂਭਣੀਆਂ ਨੇ, ਇਸ ਕਰਕੇ ਉਹ ਆਪਾਂ ਸ਼ੀਸ਼ੇ 'ਚ ਰੱਖੇ ਹੋਏ ਨੇ।
ਬਿਲਕੁਲ।
ਹੁਣ ਸੰਗਤ ਨੂੰ ਦੂਰੋਂ ਛੋਟੇ ਲੱਗਦੇ ਨੇ, ਅਗਲਾ ਕਹਿੰਦਾ ਛੋਟੇ ਗਲਾਸ ਕਰਤੇ ਤੁਸੀਂ ਨੇ।
ਸ਼ੀਸ਼ੇ 'ਚ ਰੱਖੇ ਨੇ।
ਉਹ ਛੋਟੇ ਨਹੀਂ ਹੈ, ਗਲਾਸ ਉਹੀ ਨੇ ਵੀਰ ਜੀ।
ਹੂੰ। ਗਲਾਸ ਉਹੀ ਨੇ।
ਹਾਂਜੀ ਹਾਂਜੀ। ਪਹਿਰੇਦਾਰਾਂ ਨੂੰ ਰਿਸ਼ਵਤ ਦਿੱਤਾ ਗਿਆ, ਰਿਸ਼ਵਤ ਦੇ ਕੇ ਫਿਰ ਉਹ ਲੰਘੇ।
ਰਿਸ਼ਵਤ ਦਿੱਤੀ।
ਫਿਰ ਉਹਨਾਂ ਨੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਦੁੱਧ ਛਕਾਇਆ ਠੰਡੇ ਬੁਰਜ ਦੇ ਵਿੱਚ ਪਹੁੰਚ ਕੇ। ਇਹ ਤਿੰਨ ਦਿਨ ਇੱਦਾਂ ਹੀ ਬਾਬਾ ਜੀ ਨੇ ਸੇਵਾ ਨਿਭਾਈ। ਉਸ ਤੋਂ ਉਪਰੰਤ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਅਤੇ ਬਾਬਾ ਜੀ ਨੇ ਆ ਕੇ ਸਾਰੀ ਦਾਸਤਾਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਸੁਣਾਈ ਅਤੇ ਮਾਤਾ ਜੀ ਵੀ ਆਪਣਾ ਸਰੀਰ ਪਿਆਨਾ ਕਰ ਗਏ।
ਹੂੰ।
ਸੂਬਾ ਵਜੀਦ ਖਾਨ ਨੇ ਬਾਬਾ ਮੋਤੀ ਰਾਮ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕਚਹਿਰੀ ਵਿੱਚ ਬੁਲਾਇਆ ਗਿਆ।
ਹੂੰ।
ਸੂਬਾ ਵਜੀਦ ਖਾਨ ਨੇ ਬਾਬਾ ਜੀ ਨੂੰ ਪੁੱਛਣਾ ਕੀਤਾ ਕਿ ਮੋਤੀ ਰਾਮ, ਤੂੰ ਇਹ ਕਰਮ ਕੀਤਾ ਹੈ? ਬਾਬਾ ਜੀ ਨੇ ਸਾਰਾ ਕਿਹਾ ਵੀ ਹਾਂ, ਵੀ ਮੇਰੇ ਪਿਤਾ ਜੀ ਭਾਈ ਹਰਾ ਰਾਮ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਅੰਮ੍ਰਿਤ ਛਕ ਕੇ ਹਰਾ ਸਿੰਘ ਬਣੇ, ਉਹ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਉਸ ਤੋਂ ਉਪਰੰਤ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ, ਜੋ ਕਿ ਪੰਜ ਪਿਆਰਿਆਂ ਦੇ ਵਿੱਚ ਹਨ ਅਤੇ ਸਾਡਾ ਸਾਰਾ ਪਰਿਵਾਰ ਦਸ਼ਮੇਸ਼ ਪਿਤਾ ਜੀ ਦੇ ਨਾਲ ਜੁੜਿਆ ਹੋਇਆ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ, ਇਸ ਲਈ ਇਹ ਸੇਵਾ ਨਿਭਾਈ ਹੈ।
ਹੂੰ।
ਅਤੇ ਬਾਬਾ ਜੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਛੇ ਕੁ ਸਾਲਾਂ ਦਾ ਪੁੱਤਰ ਭਾਈ ਨਰੈਣਾ, ਦਾਦੀ ਦੇ ਸਾਹਮਣੇ ਇੱਕ ਪੋਤਾ ਪੀੜਿਆ ਜਾ ਰਿਹਾ, ਮਾਤਾ ਦੇ ਸਾਹਮਣੇ ਇੱਕ ਬੱਚਾ ਪੀੜਿਆ ਜਾ ਰਿਹਾ, ਪਿਤਾ ਦੇ ਸਾਹਮਣੇ ਇੱਕ ਬੱਚਾ ਪੀੜਿਆ ਜਾ ਰਿਹਾ, ਕਿਹੋ ਜਿਹਾ ਸੀਨ ਹੋਊਗਾ ਉਸ ਟਾਈਮ। ਉਹ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਉਸ ਤੋਂ ਉਪਰੰਤ ਬਾਬਾ ਜੀ ਦੇ ਘਰ ਵਾਲੀ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਜਿੰਦੇ।
ਹੂੰ।
ਫਿਰ ਉਹਨਾਂ ਦੀ ਮਾਤਾ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ। ਫਿਰ ਉਸ ਤੋਂ ਉਪਰੰਤ ਬਾਬਾ ਜੀ ਜਦੋਂ ਇਕੱਲੇ ਰਹਿ ਗਏ, ਫਿਰ ਬਾਬਾ ਜੀ ਨੂੰ ਫਿਰ ਕਿਹਾ ਉਹਨਾਂ ਨੇ ਇੱਕ ਵਾਰੀ ਵੀ ਹਜੇ ਵੀ ਮੌਕਾ ਹੈ, ਹਜੇ ਵੀ ਸਮਾਂ ਹੈ, ਤੁਸੀਂ ਇਸਲਾਮ ਕਬੂਲ ਕਰ ਲਵੋ।
ਬਿਲਕੁਲ ਜਦੋਂ ਹੂੰ। ਕਿ ਹਾਲੇ ਵੀ ਸਮਾਂ ਆ।
ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਫਿਰ ਬਾਬਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਦੁੱਧ ਦੇ ਬਦਲੇ ਬਾਬਾ ਜੀ ਨੂੰ ਸਾਰਾ ਪਰਿਵਾਰ ਕੋਹਲੂ 'ਚ ਪੜਵਾਉਣਾ ਪਿਆ ਤਿੰਨ ਦਿਨ ਦੀ ਸੇਵਾ ਦੇ ਬਦਲੇ। ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਬਾਬਾ ਮੋਤੀ ਰਾਮ ਜੀ ਨੇ ਖਰੀਦਿਆ, ਜੋ ਕਿ ਮਾਤਾ ਗੁਜਰ ਕੌਰ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਪਿਲਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦਰਸ਼ਕੋ ਤੁਸੀਂ ਜਾਣਦੇ ਹੋ ਕਿ ਸਾਡੀ ਉਮੀਦ ਰਹਿੰਦੀ ਹੈ ਕਿ ਅਸੀਂ ਤੁਹਾਨੂੰ ਅਲੱਗ-ਅਲੱਗ ਗੁਰੂ ਸਾਹਿਬ ਤੇ ਗੁਰੂ ਉਹਨਾਂ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਪਹੁੰਚਾਉਂਦੇ ਰਹੀਏ ਸਮੇਂ ਤੋਂ ਸਮੇਂ ਤੇ। ਅੱਜ ਅਸੀਂ ਪਹੁੰਚੇ ਹਾਂ ਭਾਈ ਮੋਤੀ ਰਾਮ ਮਹਿਰਾ ਫਤਿਹਗੜ੍ਹ ਸਾਹਿਬ ਦੇ ਵਿੱਚ। ਆਪਾਂ ਸਭ ਜਾਣਦੇ ਹਾਂ ਕਿ ਪੋਹ ਦਾ ਮਹੀਨਾ ਚੱਲ ਰਿਹਾ, ਸ਼ਹਾਦਤਾਂ ਦਾ ਮਹੀਨਾ ਚੱਲ ਰਿਹਾ। ਹਰ ਕੋਈ ਜਿਹੜੇ ਬਾਹਰ ਵਿਦੇਸ਼ਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀ ਦਰਸ਼ਕ ਬੈਠੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਉਹ ਪੰਜਾਬੀ ਆਉਣਾ ਗੁਰਹੇਜ਼ ਕਰ ਜਾਂਦੇ ਨੇ ਜਾਂ ਉਹਨਾਂ ਤੋਂ ਪਹੁੰਚ ਨਹੀਂ ਹੁੰਦਾ ਕਿਸੇ ਕਾਰਨਾਂ ਕਰਕੇ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਈਏ ਤੇ ਅੱਜ ਅਸੀਂ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ, ਉਹਨਾਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਆਓ ਅੰਦਰ ਲੈ ਚੱਲਦੇ ਹਾਂ।
ਇਤਿਹਾਸ ਬਾਰੇ ਜਾਣੂ ਕਰਵਾਉਣ ਵਾਸਤੇ ਸਾਡੇ ਨਾਲ ਅੱਜ ਹੋਣਗੇ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੀ ਸਿੱਖ ਸੰਗਤ ਅਕਸਰ ਜਾਣੂ ਹੋ- ਚਾ- ਚਾ- ਜਾਣਨਾ ਚਾਹੁੰਦੀ ਹੁੰਦੀ ਹੈ ਕਿ ਸਾਨੂੰ ਗੁਰੂ ਸਾਹਿਬ ਦੇ ਇਤਿਹਾਸ ਬਾਰੇ, ਗੁਰਦੁਆਰਾ ਦੇ ਇਤਿਹਾਸ, ਕਿਉਂਕਿ ਅੱਜ ਇਸ ਸਮੇਂ 'ਚ ਲੋੜ ਹੈ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਆਪਾਂ ਜ਼ਰੂਰ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਵਾਓ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਅਸਥਾਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਿੱਠੀ ਯਾਦ ਦੇ ਵਿੱਚ ਬਸੀ ਰੋਡ ਰੋਜ਼ਾ ਸ਼ਰੀਫ ਦੇ ਬਿਲਕੁਲ ਸਾਹਮਣੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਣਿਆ ਹੋਇਆ ਹੈ। ਇੱਥੇ ਉਹ ਪਾਵਨ ਪਵਿੱਤਰ ਗਲਾਸ ਪਏ ਹਨ, ਜਿਨ੍ਹਾਂ ਗਲਾਸਾਂ ਦੇ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਕਿ ਸੂਬਾ ਵਜੀਦ ਖਾਨ ਦੇ ਹਿੰਦੂ ਕੈਦੀਆਂ ਨੂੰ ਭੋਜਨ ਛਕਾਉਣ ਦਾ ਕੰਮ ਕਰਦਿਆ ਕਰਦੇ ਸਨ, ਉੱਥੇ ਰਸੋਈਏ ਸਨ। ਅਤੇ ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਸੂਬੇ ਦੇ ਕਹਿਣ ਦੇ ਉੱਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਹੈ, ਤਾਂ ਬਾਬਾ ਜੀ ਆਪਣੀ ਡਿਊਟੀ ਨਿਭਾਉਂਦੇ ਹੋਏ ਸੂਬੇ ਵਜੀਦ ਖਾਨ ਦੀ ਰਸੋਈ ਦੇ ਵਿੱਚੋਂ ਲੰਗਰ ਤਿਆਰ ਕਰਕੇ ਠੰਡੇ ਬੁਰਜ ਵਿੱਚ ਪਹੁੰਚਦੇ ਹਨ ਅਤੇ ਮਾਤਾ ਜੀ ਨੂੰ ਕਹਿੰਦੇ ਹਨ ਖਾਣਾ ਖਾਣ ਦੇ ਲਈ। ਮਾਤਾ ਜੀ ਸਾਫ਼ ਇਨਕਾਰ ਕਰ ਦਿੰਦੇ ਹਨ ਕਿ ਕਾਫਰਾਂ ਦੇ ਘਰ ਦਾ ਖਾਣਾ ਅਸੀਂ ਨੇ ਨਹੀਂ ਖਾਣਾ। ਅਤੇ ਬਾਬਾ ਜੀ ਬਹੁਤ ਉਦਾਸ ਹੁੰਦੇ ਨੇ। ਜਦੋਂ ਸ਼ਾਮ ਨੂੰ ਆਪਣੀ ਡਿਊਟੀ ਸੰਪੂਰਨ ਕਰਦੇ ਨੇ ਤਾਂ ਉਹ ਘਰ ਪਰਤਦੇ ਨੇ, ਤਾਂ ਘਰੇ ਉਹਨਾਂ ਦੇ ਘਰ ਵਾਲੀ ਅਤੇ ਉਹਨਾਂ ਦੀ ਮਾਤਾ ਜੀ ਪੁੱਛਣਾ ਕਰਦੇ ਨੇ। ਮਾਤਾ ਜੀ ਕਹਿੰਦੇ, ਮੋਤੀ ਅੱਜ ਬੜੇ ਉਦਾਸ ਹੋ। ਅਤੇ ਬਾਬਾ ਜੀ ਨੇ ਸਾਰੀ ਦਾਸਤਾਨ ਆਪਣੇ ਮਾਤਾ ਜੀ ਅਤੇ ਘਰ ਵਾਲੀ ਨੂੰ ਸਾਰੀ ਦਾਸਤਾਨ ਦੱਸੀ। ਅਤੇ ਉਹਨਾਂ ਦੀ ਮਾਤਾ ਜੀ ਨੇ ਕਿਹਾ ਕਿ ਮੋਤੀ ਰਾਮ, ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਆ, ਇਹ ਸੇਵਾ ਨਿਭਾਉਣੀ ਹੈ। ਮੈਂ ਦੁੱਧ ਗਰਮ ਕਰਦੀ ਹਾਂ, ਤੂੰ ਦੁੱਧ ਦਾ ਗੜਵਾ ਲੈ ਕੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਛਕਾਉਣਾ ਕਰੋ। ਅਤੇ ਮਾਤਾ ਜੀ ਨੇ ਦੁੱਧ ਗਰਮ ਕੀਤਾ। ਬਾਬਾ ਜੀ ਜਦੋਂ ਘਰੋਂ ਚੱਲਣ ਲੱਗੇ ਤਾਂ ਉਹਨਾਂ ਦੇ ਘਰ ਵਾਲੀ ਨੇ ਆਪਣੇ ਜੋ ਵੀ ਗਹਿਣੇ ਗੱਟੇ, ਜੋ ਵੀ ਘਰ ਦੇ ਵਿੱਚ ਪੂੰਜੀ ਸੀ, ਉਹ ਬਾਬਾ ਜੀ ਨੂੰ ਦੇ ਦਿੱਤੀ ਰਿਸ਼ਵਤ ਵਜੋਂ ਦੇਣ ਦੇ ਲਈ ਪਹਿਰੇਦਾਰਾਂ ਨੂੰ। ਬਾਬਾ ਜੀ ਨੇ ਉਹ ਪਹਿਰੇਦਾਰਾਂ ਨੂੰ ਸਾਰੇ ਗਹਿਣੇ ਗੱਟੇ ਰਿਸ਼ਵਤ ਦੇ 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 ਕੇ ਫਿਰ ਇਹ ਸੇਵਾ ਕਮਾਈ।
ਇਹ ਸੇਵਾ ਉਦੋਂ ਕਮਾਈ,
ਉਦੋਂ ਕਮਾਈ। ਪਹਿਰੇਦਾਰਾਂ ਨੂੰ ਰਿਸ਼ਵਤ ਦਿੱਤਾ ਗਿਆ।
ਰਿਸ਼ਵਤ ਦਿੱਤੀ।
ਰਿਸ਼ਵਤ ਦੇ ਕੇ ਫਿਰ ਉਹ ਲੰਘੇ। ਫਿਰ ਉਹਨਾਂ ਨੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਦੁੱਧ ਛਕਾਇਆ ਠੰਡੇ ਬੁਰਜ ਦੇ ਵਿੱਚ ਪਹੁੰਚ ਕੇ। ਇਹ ਤਿੰਨ ਦਿਨ ਇੱਦਾਂ ਹੀ ਬਾਬਾ ਜੀ ਨੇ ਸੇਵਾ ਨਿਭਾਈ। ਉਸ ਤੋਂ ਉਪਰੰਤ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਅਤੇ ਬਾਬਾ ਜੀ ਨੇ ਆ ਕੇ ਇਹ ਸਾਰੀ ਦਾਸਤਾਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਸੁਣਾਈ ਅਤੇ ਮਾਤਾ ਜੀ ਵੀ ਆਪਣਾ ਸਰੀਰ ਪਿਆਨਾ ਕਰ ਗਏ।
ਹੂੰ
ਉਸ ਤੋਂ ਕੁਝ ਦਿਨ ਬਾਅਦ ਪੰਮਾ ਲੰਗਾ ਜੋ ਕਿ ਗੰਗੂ ਦਾ ਭਾਈ ਸੀਗਾ, ਉਹ ਬਾਬਾ ਜੀ ਦੇ ਨਾਲ ਰਸੋਈਆ ਸੀ ਰਸੋਈਆ ਸੀ।
ਰਸੋਈਆ
ਉਸ ਨੇ ਸੂਬਾ ਵਜੀਦ ਖਾਨ ਕੋਲ ਜਾ ਕੇ ਚੁਗਲੀ ਕੀਤੀ ਕਿ ਤੁਹਾਡੇ ਹੀ ਮੁਲਾਜ਼ਮ ਨੇ ਤੁਹਾਡੇ ਹੁਕਮ ਦੇ ਵਿਰੁੱਧ, ਤੁਸੀਂ ਨੇ ਹੁਕਮ ਕੀਤਾ ਸੀ ਵੀ ਜਿਹੜਾ ਵੀ ਦਸ਼ਮੇਸ਼ ਪਿਤਾ ਜੀ ਦੇ ਪਰਿਵਾਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਕਰੇਗਾ, ਉਸ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ, ਅਤੇ ਤੁਹਾਡੇ ਹੀ ਸੇਵਾਦਾਰ ਜੋ ਕਿ ਤੁਹਾਡਾ ਨੌਕਰ ਹੈ ਮੋਤੀ ਰਾਮ, ਇਸ ਨੇ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਆਪਣੇ ਘਰੋਂ ਲਿਆ ਕੇ ਦੁੱਧ ਛਕਾਇਆ।
ਹੂੰ
ਇਹ ਦੁੱਧ ਛਕਾਉਣ ਦੇ ਉਪਰੰਤ ਸੂਬਾ ਵਜੀਦ ਖਾਨ ਨੇ ਬਾਬਾ ਮੋਤੀ ਰਾਮ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕਚਹਿਰੀ ਵਿੱਚ ਬੁਲਾਇਆ ਗਿਆ।
ਹੂੰ
ਸੂਬਾ ਵਜੀਦ ਖਾਨ ਨੇ ਬਾਬਾ ਜੀ ਨੂੰ ਪੁੱਛਣਾ ਕੀਤਾ ਕਿ ਮੋਤੀ ਰਾਮ, ਤੂੰ ਇਹ ਕਰਮ ਕੀਤਾ ਹੈ? ਬਾਬਾ ਜੀ ਨੇ ਸਾਰਾ ਕਿਹਾ ਵੀ ਹਾਂ, ਵੀ ਮੇਰੇ ਪਿਤਾ ਜੀ ਭਾਈ ਹਰਾ ਰਾਮ ਜੀ ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਅੰਮ੍ਰਿਤ ਛਕ ਕੇ ਹਰਾ ਸਿੰਘ ਬਣੇ, ਉਹ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਉਸ ਤੋਂ ਉਪਰੰਤ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ ਜੋ ਕਿ ਪੰਜ ਪਿਆਰਿਆਂ ਦੇ ਵਿੱਚ ਹਨ ਅਤੇ ਸਾਡਾ ਸਾਰਾ ਪਰਿਵਾਰ ਦਸ਼ਮੇਸ਼ ਪਿਤਾ ਜੀ ਦੇ ਨਾਲ ਜੁੜਿਆ ਹੋਇਆ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ, ਇਸ ਲਈ ਇਹ ਸੇਵਾ ਨਿਭਾਈ ਹੈ।
ਹੂੰ
ਅਤੇ ਸੂਬਾ ਵਜੀਦ ਖਾਨ ਕਹਿਣ ਲੱਗਿਆ ਕਿ ਤੁਸੀਂ ਮੁਸਲਾ ਮੁਸਲਮ ਧਰਮ ਕਬੂਲ ਕਰ ਲਵੋ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਬਾਬਾ ਜੀ ਨੇ ਇਨਕਾਰ ਕਰ ਦਿੱਤਾ ਵੀ ਸਾਨੂੰ ਸ਼ਹੀਦ ਹੋਣਾ ਮਨਜ਼ੂਰ ਹੈ, ਮੁਸਲਮ ਨਹੀਂ ਬਣਨਾ।
ਮੁਸਲਿਮ ਨਹੀਂ।
ਅਤੇ ਬਾਬਾ ਜੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਛੇ ਕੁ ਸਾਲਾਂ ਦਾ ਪੁੱਤਰ ਭਾਈ ਨਰੈਣਾ, ਦਾਦੀ ਦੇ ਸਾਹਮਣੇ ਇੱਕ ਪੋਤਾ ਪੀੜਿਆ ਜਾ ਰਿਹਾ, ਮਾਤਾ ਦੇ ਸਾਹਮਣੇ ਇੱਕ ਬੱਚਾ ਪੀੜਿਆ ਜਾ ਰਿਹਾ, ਪਿਤਾ ਦੇ ਸਾਹਮਣੇ ਇੱਕ ਬੱਚਾ ਪੀੜਿਆ ਜਾ ਰਿਹਾ, ਕਿਹੋ ਜਿਹਾ ਸੀਨ ਹੋਊਗਾ ਉਸ ਟਾਈਮ। ਉਹ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਉਸ ਤੋਂ ਉਪਰੰਤ ਬਾਬਾ ਜੀ ਦੇ ਘਰ ਵਾਲੀ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਜਿੰਦੇ।
ਹੂੰ
ਫਿਰ ਉਹਨਾਂ ਦੀ ਮਾਤਾ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ। ਫਿਰ ਉਸ ਤੋਂ ਉਪਰੰਤ ਬਾਬਾ ਜੀ ਜਦੋਂ ਇਕੱਲੇ ਰਹਿ ਗਏ, ਫਿਰ ਬਾਬਾ ਜੀ ਨੂੰ ਫਿਰ ਕਿਹਾ ਉਹਨਾਂ ਨੇ ਇੱਕ ਵਾਰੀ ਵੀ ਹਜੇ ਵੀ ਮੌਕਾ ਹੈ, ਹਜੇ ਵੀ ਸਮਾਂ ਹੈ, ਤੁਸੀਂ ਇਸਲਾਮ ਕਬੂਲ ਕਰ ਲਵੋ।
ਬਿਲਕੁਲ ਜਦੋਂ ਹੂੰ ਕਿ ਹਾਲੇ ਵੀ ਸਮਾਂ ਆ।
ਬਾਬਾ ਜੀ ਨੇ ਇਨਕਾਰ ਕਰ ਦਿੱਤਾ। ਫਿਰ ਬਾਬਾ ਜੀ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਦੁੱਧ ਦੇ ਬਦਲੇ ਬਾਬਾ ਜੀ ਨੂੰ ਸਾਰਾ ਪਰਿਵਾਰ ਕੋਹਲੂ 'ਚ ਪੜਵਾਉਣਾ ਪਿਆ, ਤਿੰਨ ਦਿਨ ਦੀ ਸੇਵਾ ਦੇ ਬਦਲੇ। ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਬਾਬਾ ਮੋਤੀ ਰਾਮ ਜੀ ਨੇ ਖਰੀਦਿਆ, ਜੋ ਕਿ ਮਾਤਾ ਗੁਜਰ ਕੌਰ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਪਿਲਾਇਆ।
ਬਿਲਕੁਲ, ਆਖਦੇ ਨੇ ਕਿ ਜਿਵੇਂ ਗਹਿਣੇ ਜਦੋਂ ਸ- ਖਤਮ ਹੋ ਗਏ, ਦੇਣ ਵਾਸਤੇ ਰਿਸ਼ਵਤ ਨਹੀਂ ਰਹੀ, ਤਾਂ ਅੰਤ ਦੇ ਵਿੱਚ ਇਹ ਕਹਿ ਦਿੱਤਾ ਕਿ ਤੁਸੀਂ ਆਪਣਾ ਘਰ ਦੇ ਦਿਓ।
ਉਹਨਾਂ ਨੇ ਘਰ ਵੀ ਗਿਰਵੀ ਰੱਖ ਦਿੱਤਾ ਸੀਗਾ, ਇਹ ਲਿਖਦੇ ਨੇ ਇਤਿਹਾਸਕਾਰ।
ਇਤਿਹਾਸ ਦੇ ਵਿੱਚ ਇਸ ਦਾ ਵੀ ਜ਼ਿਕਰ ਹੈ।
ਹਾਂਜੀ, ਇਤਿਹਾਸ ਪਿਆ ਸਾਡੇ ਕੋਲ ਉਰੇ ਲੈ ਜੀ, ਉਹਦੇ ਵਿੱਚ ਲਿਖਿਆ ਹੋਇਆ, ਸਾਰੀ ਸੰਗਤ ਨੂੰ ਅਸੀਂ ਵੰਡਦੇ ਹਾਂ, ਫ੍ਰੀ ਸੇਵਾ ਇਤਿਹਾਸ ਦੀ।
ਹੂੰ
ਬਾਹਰ ਹਜੇ ਵੀ ਰੱਖਿਆ ਹੋਇਆ, ਪ੍ਰਸ਼ਾਦ ਵਾਲਿਆਂ ਕੋਲ ਵੰਡ ਰਹੇ ਹਾਂ, ਕੋਈ ਚੱਕਰ ਨਹੀਂ। ਇਹੀ ਸ਼ਹੀਦਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਉਰੇ ਗਿਆਰਾਂ, ਬਾਰਾਂ, ਤੇਰਾਂ ਅਤੇ ਚੌਦਾਂ ਪੋਹ ਦੇ ਦੀਵਾਨ ਸਜਾਏ ਜਾਂਦੇ ਨੇ ਹਰੇਕ ਸਾਲ, ਜਿਸ ਦੇ ਵਿੱਚ ਦੁੱਧ ਦੇ ਲੰਗਰ ਅਟੁੱਟ ਵਰਤਦੇ ਹਨ।
ਅਟੁੱਟ ਵਰਤਦੇ।
ਹਾਂਜੀ
ਬਿਲਕੁਲ, ਜੇ ਆਪਾਂ ਗਲਾਸਾਂ ਦੀ ਗੱਲ ਦੀ- ਅ, ਗੱਲ ਕਰਦੇ ਹਾਂ, ਇਹ ਗਲਾਸ ਕਦੋਂ ਤੋਂ ਮਤਲਬ ਆਪਣੀ ਹੋਂਦ ਵਿੱਚ ਆਇਆ?
ਇਹ ਵੀਰ ਜੀ, ਜਾਣੀ ਕਿ ਇਤਿਹਾਸਕਾਰ ਲਿਖਦੇ ਹਨ ਕਿ ਇਹ ਵਿਰਾਸਤ ਦੇ ਵਿੱਚੋਂ ਹੀ ਜਿੱਥੋਂ ਸਾਰੇ ਸ਼ਸਤਰ ਮਿਲੇ ਨੇ ਆਪਾਂ ਨੂੰ, ਮਹਾਰਾਜਿਆਂ ਨੇ ਸਾਂਭੇ ਹੋਏ ਸੀਗੇ।
ਹੂੰ
ਜਦੋਂ ਇਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੋਂਦ ਦੇ ਵਿੱਚ ਆਇਆ, ਉਦੋਂ ਹੀ ਉੱਥੋਂ ਕਿਤੋਂ ਠੰਡੇ ਬੁਰਜ ਦੇ ਜਦੋਂ ਖੁਦਾਈ ਕੀਤੀ ਗਈ ਹੈ, ਉਸ ਟਾਈਮ ਇਹ ਮਿਲੇ ਨੇ ਇਹ ਗਲਾਸ।
ਜੀ, ਖੁਦਾਈ ਕੀਤੀ,
ਇਹ ਵਿਰਾਸਤ ਦੇ ਵਿੱਚੋਂ ਹੀ ਸਾਨੂੰ ਪ੍ਰਾਪਤ ਹੋਏ ਨੇ ਉਰੇ।
ਵਿਰਾਸਤ ਦੇ ਵਿੱਚ ਹੀ ਪ੍ਰਾਪਤ ਹੋਏ ਨੇ।
ਹਾਂਜੀ, ਜਦੋਂ ਦੀ ਮੈਂ ਉਰੇ ਡਿਊਟੀ ਕੀਤੀ ਹੈ, ਮੈਨੂੰ ਤਕਰੀਬਨ ਤੇਈ ਕੁ ਸਾਲ ਹੋ ਗਏ ਉਰੇ, ਦੋ ਹਜ਼ਾਰ ਸੰਨ ਦਾ ਮੈਂ ਉਰੇ ਡਿਊਟੀ ਕਰਦਾ।
ਬਿਲਕੁਲ ਜੀ,
ਇਹ ਮੈਂ ਤਾਂ ਉਰੀ ਦੇਖ ਰਿਹਾ ਗਲਾਸ।
ਔਰ ਹੀ ਦੇਖ ਬਿਲਕੁਲ, ਬਹੁਤ ਬਹੁਤ ਹਾਂਜੀ
ਹਾਂਜੀ, ਕਈ ਸੰਗਤ ਸਵਾਲ ਕਰਦੀ ਆ ਵੀ ਗਲਾਸ ਬਦਲਤੇ, ਨਹੀਂ, ਗਲਾਸ ਉਹੀ ਨੇ, ਉਹ ਭੁਰਨ ਲੱਗੇ ਸੀ ਪਹਿਲਾਂ ਵੀਰ ਜੀ, ਬਾਹਰ ਰੱਖੇ ਹੋਏ ਸੀਗੇ ਅਸੀਂ ਨੇ, ਸਾਰੀ ਸੰਗਤ ਹੱਥ ਲਾ ਕੇ ਦਰਸ਼ਨ ਕਰਦੀ ਸੀ, ਉਹ ਹੁਣ ਭੁਰਨ ਲੱਗੇ।
ਹੂੰ
ਆਪਾਂ ਨਿਸ਼ਾਨੀਆਂ ਸਾਂਭਣੀਆਂ ਨੇ, ਇਸ ਕਰਕੇ ਉਹ ਆਪਾਂ ਸ਼ੀਸ਼ੇ 'ਚ ਰੱਖੇ ਹੋਏ ਨੇ।
ਬਿਲਕੁਲ, ਸ਼ੀਸ਼ੇ 'ਚ ਰੱਖੇ ਨੇ।
ਹੁਣ ਸੰਗਤ ਨੂੰ ਦੂਰੋਂ ਛੋਟੇ ਲੱਗਦੇ ਨੇ, ਅਗਲਾ ਕਹਿੰਦਾ ਛੋਟੇ ਗਲਾਸ ਕਰਤੇ ਤੁਸੀਂ ਨੇ, ਉਹ ਛੋਟੇ ਨਹੀਂ ਹੈ, ਗਲਾਸ ਉਹੀ ਨੇ ਵੀਰ ਜੀ।
ਹੂੰ ਗਲਾਸ ਉਹੀ ਨੇ ਕਿ ਬਿਲਕੁਲ ਕਿਤੇ ਨਾ ਕਿਤੇ ਇਹ ਚੀਜ਼ਾਂ ਬਹੁਤ ਵਡਮੁੱਲੀਆਂ ਹੁੰਦੀਆਂ ਨੇ, ਇਹਨਾਂ ਨੂੰ ਸਾਂਭਣਾ ਵੀ ਬੜਾ ਜ਼ਰੂਰੀ ਹੁੰਦਾ ਹੈ।
ਹਾਂਜੀ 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 ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਵਾਹਿਗੁਰੂ ਜੀ ਕਾ ਖਾਲਸਾ ਜੀ।
ਧੰਨਵਾਦ ਵੀਰ ਜੀ ਤੁਹਾਡਾ ਵੀ ਬਹੁਤ ਬਹੁਤ। ਸੰਗਤਾਂ ਨੂੰ ਦਰਸ਼ਨ ਕਰਾਇਓ ਗਲਾਸਾਂ ਦੇ ਵੀ ਜ਼ਰੂਰ।
ਬਿਲਕੁਲ, ਅਸੀਂ ਸ਼ਾਰਟਸ ਵੀ ਜਿਹੜੇ ਨੇ ਉਹ ਤੁਹਾਡੇ ਸਕਰੀਨ ਦੇ ਉੱਤੇ ਚੱਲ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਗਿਆਨ ਦਿੱਤਾ। ਬਹੁਤ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਦਰਸ਼ਕੋ ਤੁਸੀਂ ਵੇਖਿਆ ਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੇ ਆਉਣ ਵਾਲੇ ਪਰਿਵਾਰ ਨੂੰ ਜਾਂ ਜਿਨ੍ਹਾਂ ਲੋਕਾਂ ਨੂੰ ਜਾਣਕਾਰੀ ਕਿਤੇ ਨਾ ਕਿਤੇ ਵਾਂਝੇ ਰਹਿ ਜਾਂਦੇ ਨੇ, ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਪੂਰੀ ਵਡਮੁੱਲੀ ਜਾਣਕਾਰੀ ਉਹਨਾਂ ਤੱਕ ਪਹੁੰਚਾਉਂਦੇ ਰਹੀਏ। ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੇ ਬੱਚਿਆਂ ਨੂੰ ਵਿਖਾਓ। ਕਿਤੇ ਨਾ ਕਿਤੇ ਅੱਜ ਦੇ ਸਮੇਂ ਦੇ ਵਿੱਚ ਬੜੀ ਜ਼ਰੂਰਤ ਹੈ, ਸਮੇਂ ਦੀ ਮੰਗ ਹੈ ਇਹ ਕਿ ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਆਪਣੇ ਇਤਿਹਾਸ ਤੋਂ, ਅਤੇ ਅੱਜ ਦੇ ਸਮੇਂ ਦੇ ਵਿੱਚ ਆਉਣ ਵਾਲੀ ਪੀੜ੍ਹੀਆਂ ਨੂੰ ਆਪਾਂ ਨੂੰ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਪੰਜਾਬੀ ਨੇ, ਕਿਤੇ ਨਾ ਕਿਤੇ ਉਹ ਵੀ ਆਪਣੇ ਅੰਦਰ ਇਹ ਮਹਿਸੂਸ ਕਰਦੇ ਨੇ ਕਿ ਉਹ ਕਿਸੇ ਕਾਰਨਾਂ ਕਰਕੇ ਉਰੇ ਨਹੀਂ ਪਹੁੰਚ ਪਾਉਂਦੇ, ਤਾਂ ਉਹਨਾਂ ਨੂੰ ਇਹ ਵੀਡੀਓ ਜਿਹੜੀ ਆ ਜ਼ਰੂਰ ਸ਼ੇਅਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਤੋਂ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।